ਮਿੰਟੂ ਜੀ, ਹੜ੍ਹਾਂ ਦੀ ਗੱਲ ਹੋ ਰਹੀ, ਬੰਨਾਂ ਦੀ ਗੱਲ ਹੋ ਰਹੀ ਹੈ, ਪਰ ਇੱਕ ਇਹ ਹੈ ਕਿ ਚਲੋ ਸਰਕਾਰ ਕਿੰਨੀ ਕੁ ਫੇਲ ਰਹੀ, ਕਿੰਨੀ ਕੁ ਪਾਸ ਹੋਈ ਹੈ, ਲੋਕ ਚੰਗੀ ਤਰ੍ਹਾਂ ਜਾਣਦੇ ਨੇ। ਲੋਕਾਂ ਨੇ ਬੁੱਝ ਲਿਆ ਸੀਗਾ ਕਿ ਸਰਕਾਰ ਕਿੱਥੇ ਜੇ ਸਾਨੂੰ ਖੜਾ ਸਕਦੀ ਹੈ, ਕਿੱਥੇ ਜੇ ਸਾਨੂੰ ਲਿਜਾ ਸਕਦੀ ਹੈ। ਪਰ ਲੋਕਾਂ ਨੇ ਜਿਹੜਾ ਹੰਭਲਾ ਮਾਰਿਆ ਨਾ ਜੀ, ਉਹਦੀ ਤਾਂ ਸ਼ਾਬਾਸ਼ ਲੋਕਾਂ ਨੂੰ ਬਣਦੀ ਆ। ਲੋਕ ਕਹਿੰਦੇ ਹੁੰਦੇ ਕਿ ਦਰਿਆਵਾਂ ਨੂੰ ਬੰਨ੍ਹੇ ਨਹੀਂ ਮਾਰੇ ਜਾ ਸਕਦੇ।
ਨਹੀਂ, ਇਹ ਮਤਲਬ ਕਿ ਭਗਵੰਤ ਮਾਨ ਹੋਰਾਂ ਦਾ ਡਾਇਲੌਗ ਹੈ, ਲੋਕ ਨਹੀਂ ਕਹਿੰਦੇ ਹੁੰਦੇ।
ਹੂੰ
ਜ਼ਿਆਦਾਤਰ ਇਹ ਭਗਵੰਤ ਮਾਨ ਕਹਿੰਦੇ ਹੁੰਦੇ ਸੀਗੇ ਜਦੋਂ ਆਪੋਜੀਸ਼ਨ 'ਚ ਹੁੰਦੇ ਸੀ ਕਿ ਦਰਿਆਵਾਂ ਨੂੰ ਨੱਕੇ ਨਹੀਂ ਲੱਗਦੇ।
ਜੀ।
ਸਾਨੂੰ ਤਾਂ ਸਾਰੇ ਅੰਦਾਜ਼ ਯਾਦ ਹੈ, ਮਾਨ ਸਾਹਿਬ ਭਾਵੇਂ ਭੁੱਲ ਗਏ ਹੋਣ, ਸਾਨੂੰ ਸਾਰੇ ਡਾਇਲੌਗ ਯਾਦ ਨੇ, ਤੇਰੀ ਕੱਲੀ ਕੱਲੀ ਗੱਲ ਸਾਨੂੰ ਯਾਦ ਹੈ।
ਹੂੰ ਜੀ। ਹੂੰ ਹੂੰ ਕੌਣ ਕਹਤਾ ਕਿ ਆਸਮਾਂ ਮੇਂ ਸੁਰਾਖ ਨਹੀਂ ਹੋਤਾ, ਇੱਕ ਪੱਥਰ ਤੋਂ ਤਬੀਅਤ ਸੇ ਉਛਾਲੋ ਯਾਰੋ। ਇੱਕ ਪੱਥਰ ਉਛਾਲਿਆ ਹੋਵੇ ਤੇ ਕੁਛ ਨਾ ਕੁਛ ਜ਼ਰੂਰ ਹੁੰਦਾ ਹੈ। ਪਰ ਚਲੋ ਆਪਾਂ ਤੇ ਲੋਕਾਂ ਦੀ ਗੱਲ ਕਰਦੇ ਹਾਂ ਵੀ ਲੋਕਾਂ ਨੇ ਦਰਿਆਵਾਂ ਨੂੰ ਵੀ ਬੰਨੇ ਮਾਰਤੇ। ਘੱਗਰ ਦੇ ਕਹਿੰਦੇ 25 ਕਿਲੋਮੀਟਰ ਦੇ ਕਰੀਬ ਉਧਰ ਜੀ ਤੇਈਪੁਰ ਦੇ ਨੇੜੇ, ਤੇ ਉਹ ਜਿਹੜਾ ਬੰਨ ਸੀ ਕਮਜ਼ੋਰ ਸੀ, ਨਾਜ਼ੁਕ ਸੀ, ਲੋਕਾਂ ਨੇ ਹਿੰਮਤ ਮਾਰੀ ਤੇ ਬਈ ਉਹਨੂੰ ਤਕੜਾ ਕਰ ਲਿਆ, ਮਿੱਟੀ ਪਾ ਲਈ ਉਸ 'ਤੇ।
ਸ਼ਤਰਾਣੇ ਵਾਲੀ ਸਾਈਡ ਇਹ ਦੇਖੋ, ਉੱਥੋਂ ਦੇ ਜਿਹੜੇ ਲੋਕ ਆ ਨਾ, ਪਾਤੜਾਂ, Shutrana, ਖਨੌਰੀ, ਠੀਕ ਹੈ ਜੀ, ਉਹ ਉਧਰਲੇ ਜਿਹੜੇ ਪਿੰਡ ਆ ਬਕਰਾਏ ਵਰਗੇ ਤੇ ਉਹ ਇਦਾਂ ਦੇ ਪਿੰਡ ਆ ਜਿਹੜੇ, ਉਹ ਲੋਕ ਇਸ ਸਮੱਸਿਆ ਦੇ ਨਾਲ ਲੜ ਲੜ ਕੇ ਲੜ ਲੜ ਕੇ ਚੀੜੇ ਹੋ ਚੁੱਕੇ ਨੇ।
ਹੂੰ ਹੂੰ ਜੀ।
ਠੀਕ ਹੈ ਨਾ ਜੀ?
ਹੂੰ
ਤਾਂ ਮਤਲਬ ਕਿ ਉਹ ਲੜਦੇ ਨੇ, ਫਿਰ ਕਈ ਵਾਰ ਨੁਕਸਾਨੇ ਜਾਂਦੇ ਆ, ਕਈ ਵਾਰ ਫਾਇਦੇ 'ਚ ਰਹਿ ਜਾਂਦੇ ਆ।
ਜੀ।
ਇਹ ਮਤਲਬ ਕਿ ਤੁਸੀਂ ਇਲਾਕਾ ਦੇਖੋਗੇ ਤਾਂ ਘੱਗਰ ਦੀ ਮਾਰ ਹੇਠ ਰਹਿੰਦਾ ਇਹ ਸ਼ਤਰਾਣੇ ਵਾਲਾ ਖਾਸ ਤੌਰ ਤੇ।
ਹੂੰ ਜੀ।
ਤਾਂ ਉਹਦੇ ਵਿੱਚ ਕੀ ਹੈ ਕਿ ਲੋਕਾਂ ਨੂੰ ਪਤਾ ਹੈ ਕਿ ਜੇ ਅਸੀਂ ਹਿੰਮਤ ਹਾਰ ਗਏ ਤਾਂ ਫਿਰ ਅਸੀਂ ਬਿਲਕੁਲ ਮਾਰੇ ਜਾਵਾਂਗੇ।
ਹੂੰ ਜੀ।
ਉਹ ਇਕੱਠੇ ਹੋ ਕੇ ਦੱਸ, ਤੁਸੀਂ ਦੇਖੋ ਕਿ 15 ਕਿਲੋਮੀਟਰ ਲੰਬਾ ਜੇ ਉਹਨਾਂ ਨੇ ਬੰਨ ਮਜ਼ਬੂਤ ਕਰ ਲਿਆ ਤਾਂ ਇਹਦਾ ਮਤਲਬ ਇਹ ਹੈ ਕਿ ਸਰਕਾਰ ਜਿਹੜੀ ਹੈ ਉਹਦੇ ਕੋਲ ਤੇ ਬਹੁਤ ਸਾਰੇ ਪ੍ਰਬੰਧ ਐਕਸਟਰਾ ਹੁੰਦੇ ਨੇ।
ਹੂੰ ਹੂੰ
ਉਹਨਾਂ ਕੋਲੋਂ ਅੱਜ ਤੱਕ ਸਤਲੁਜ ਦਾ ਬੰਨ ਹੀ ਨਹੀਂ ਮਜ਼ਬੂਤ ਹੋਇਆ।
ਜੀ।
ਤੁਹਾਨੂੰ ਪਤਾ ਹੈ, ਹੁਣ ਦੇਖੋ ਅੱਗੇ ਕੀ ਹੁੰਦਾ ਸੀ, ਮੰਨ ਲਓ ਜਦੋਂ ਡੈਮ ਨਹੀਂ ਸਨ ਹੁੰਦੇ, ਸਤਲੁਜ ਆਉਂਦਾ ਤਾਂ ਮੰਨ ਲਓ ਕਿ ਉਹ ਜਿਹੜਾ ਮੋਟਾ ਰੇਤਾ ਸੀ ਉੱਥੇ ਖਿਲਾਰ ਦਿੰਦਾ ਸੀਗਾ, ਪਿੱਛੇ ਆਉਂਦਾ ਆਉਂਦਾ ਕੰਮ ਹੌਲਾ ਹੋ ਜਾਂਦਾ ਸੀ।
ਹੂੰ ਹੂੰ ਹਾਂਜੀ।
ਅੱਜ ਕੱਲ੍ਹ ਕੰਮ ਬਿਲਕੁਲ ਉਲਟ ਹੈ ਸਰ।
ਹੂੰ
ਦਰਿਆ ਜਿਹੜੇ ਆ, ਚਾਹੇ ਸਤਲੁਜ ਜਾਂ ਬਿਆਸ ਆ, ਉਹ ਕੰਢਿਆਂ ਨੂੰ ਖੋਰਦੇ ਤੁਰੇ ਆਉਂਦੇ ਨੇ।
ਜੀ ਜੀ।
ਠੀਕ ਹੈ ਨਾ?
ਹੂੰ
ਜਦੋਂ ਸਧਾਰਨ ਬੁੱਧੀ ਵਾਲੇ ਸਾਡੇ ਜਾਂ ਐਕਸਪਰਟ ਕਹਿ ਲਓ, ਇਹ ਸਾਰੀਆਂ ਚੀਜ਼ਾਂ ਨੂੰ ਜਾਣਦੇ ਨੇ, ਤਾਂ ਭਾਈ ਤੁਹਾਨੂੰ ਕੀ ਹੋਇਆ?
ਹੂੰ
ਤੁਹਾਡੇ ਕੋਲ ਉਹ ਬੰਨ ਹੀ ਨਹੀਂ ਮਜ਼ਬੂਤ ਹੁੰਦੇ। ਤੁਸੀਂ ਉਧਰੋਂ ਗਿੱਦੜ ਪਿੰਡੀ ਤੱਕ ਉਹ ਦੇਖਦੇ ਹੋ, ਉਧਰੋਂ ਤੁਸੀਂ ਉਹ ਮੰਡ ਵਾਲਾ ਏਰੀਆ ਕਪੂਰਥਲਾ ਵਾਲਾ ਦੇਖਦੇ ਹੋ, ਸਾਰਾ ਬੇੜਾ ਗਰਕ ਹੁੰਦਾ ਹੈ ਕਿ ਨਹੀਂ ਹੁੰਦਾ?
ਹੂੰ ਜੀ। ਹੂੰ ਤੇ
ਜੇ ਲੋਕ ਇੰਨੀ ਹਿੰਮਤ ਕਰ ਸਕਦੇ ਆ, ਤੁਸੀਂ ਸਹਿਯੋਗ ਵੱਧ ਕੇ ਦਿਓ ਤਾਂ ਬਾਈ ਕਿਉਂ ਨਹੀਂ ਹੋ ਸਕਦਾ ਹੱਲ?
ਜੀ, ਬਿਲਕੁਲ, ਤੁਹਾਡੇ ਕੋਲ ਤੇ ਹੀਲੇ ਵਸੀਲੇ ਬਹੁਤ ਹੁੰਦੇ ਨੇ।
ਠੀਕ ਹੈ ਨਾ ਜੀ? ਲੋਕ ਆਪਣੇ ਪੱਧਰ ਤੇ ਡੀਜ਼ਲ ਮਚਾ ਰਹੇ ਨੇ, ਲੋਕ ਆਪਣੇ ਪੱਧਰ ਤੇ ਟਰੈਕਟਰ ਤੁੜਵਾ ਰਹੇ ਨੇ, ਮਤਲਬ ਕਿ ਕਈ ਵਾਰ ਸੱਟਾਂ ਲੱਗ ਜਾਂਦੀਆਂ, ਕਈ ਵਾਰ ਜਾਨ ਜਾਣ ਦਾ ਖਤਰਾ ਰਹਿ ਜਾਂਦਾ ਆ।
ਹੂੰ ਜੀ ਬਿਲਕੁਲ।
ਲੋਕ ਹੀ ਜੇ ਸਾਰਾ ਕੁਝ ਲੋਕਾਂ ਨੇ ਕਰਨਾ ਹੈ ਤੇ ਤੁਹਾਨੂੰ ਇੱਥੇ ਕਾਹਦੇ ਲਈ ਅਸੀਂ ਬਿਠਾਇਆ ਬਾਈ?
ਹੂੰ।
ਸਰ, ਲੰਗਰ ਵੀ ਲੋਕ ਲਾਉਣ, ਇੱਕ ਦੂਜੇ ਨੂੰ ਬਚਾਉਣ ਵੀ ਲੋਕ, ਮਤਲਬ ਕਿ ਸਾਰਾ ਕੁਛ ਹੀ ਤੁਸੀਂ ਲੋਕਾਂ ਦੇ ਛੱਡ ਕੇ ਤੇ ਆਪ ਨਿਕਲ ਜਾਓ ਕਿਤੇ ਜਾ ਕੇ ਭਗਤੀ ਭੁਗਤੀ ਤੇ ਬਹਿ ਜਾਓ ਬਾਈ, ਰੱਬ ਰੱਬ ਹੀ ਕਰ ਲਓ, ਠੀਕ ਹੈ ਨਾ, ਕੁਝ ਭਲਾ ਤੇ ਹੋਵੇ।
ਜੀ। ਬਿਲਕੁਲ। ਹੂੰ। ਜੀ, ਕੁਛ ਭਲਾ ਤੇ ਹੋਵੇ, ਬਿਲਕੁਲ ਬਿਲਕੁਲ ਜੀ, ਬਿਲਕੁਲ। ਸਹੀ ਗੱਲ ਹੈ ਤੁਹਾਡੀ। ਬਹੁਤ ਬਹੁਤ ਸ਼ੁਕਰੀਆ ਦੋਸਤੋ। ਸੁਖਬੀਰ ਬਾਦਲ ਹੋਰਾਂ ਨੇ ਹਾਂ ਇਹ ਆਪਾਂ ਗੱਲ ਕੀਤੀ ਆ ਜਿਹੜੇ ਪੈਸੇ ਦੀ ਗੱਲਬਾਤ ਉਹ ਕਰ ਰਹੇ ਆ, ਇਹ ਤੇ ਕਾਫੀ ਲੋਕ ਸਵਾਲ ਪੁੱਛ ਰਹੇ ਨੇ ਕਿ ਪੈਸਾ ਆਇਆ, ਉਹ ਤੇ ਆਪਾਂ ਵੀ ਸਵਾਲ ਪੁੱਛਿਆ ਸੀ ਕਿ ਜੇ ਪੈਸਾ ਆਉਂਦਾ ਤੇ ਉਹ ਕਿੱਥੇ ਜਾਂਦਾ, ਜਿਹੜਾ ਨਹੀਂ ਆਇਆ ਉਹਦੀ ਤੁਸੀਂ ਗੱਲ ਕਰ ਲੈਂਦੇ ਹੋ, ਪਰ ਜਿਹੜਾ ਆਉਂਦਾ ਉਹ ਕਿੱਥੇ ਜਾਂਦਾ?
ਨਹੀਂ ਨਹੀਂ, ਬਿਲਕੁਲ, ਜੇ ਤੁਸੀਂ ਕੇਂਦਰ ਵੱਲ ਇਹ ਕੱਢਦੇ ਹੋ ਕਿ 60,000 ਕਰੋੜ ਬਕਾਇਆ ਹੈ,
ਹੂੰ।
ਇਹ ਨਿਗੂਣਾ ਹੈ, ਤਾਂ ਤੁਸੀਂ SDRF ਦਾ 3 ਸਾਲਾਂ ਦਾ ਆਪਣਾ ਹਿਸਾਬ ਕਿਤਾਬ ਦਿਓ ਕਿ ਕਿੰਨੇ ਪੈਸੇ ਆਏ, ਕਿੰਨੇ ਲੱਗੇ ਆ, ਗੱਲ ਖਤਮ ਹੈ ਜੀ।
ਜੀ।
ਫਿਰ ਅਗਲੀ ਗੱਲ ਕਰਦੇ ਹਾਂ, ਗੱਲ ਤੜਕੇ ਕਰਾਂਗੇ, ਹੁਣ ਤੇਰੇ ਮੂੰਹ ਨੂੰ ਕੁੱਟ ਲਾਈ ਹੋਈ ਹੈ।
ਜੀ। ਹੂੰ। ਹਾਂ ਬਿਲਕੁਲ। ਖੈਰ ਸ਼ੁਕਰੀਆ, ਮਿਹਰਬਾਨੀ ਤੁਹਾਡੀ ਸਾਰਿਆਂ ਦੀ।